ਕਹਿੰਦੇ ਹਜ਼ਾਰ ਕਰਦਾ ਜੇ ਟਾਈਮ ਬੋਲਦਾ ਮੇਰੇ ਮਿੱਤਰੋ। ਈਗਲ ਈਗਲ ਆ ਗਿਆ। ਉਹਦੇ ਵਿੱਚ ਵੀ ਬਾਕੀ ਦੇ ਮੀਡੀਆ ਨੂੰ ਦੱਸੋ ਵੀ ਇਹ ਕਿੰਨਵਾਂ ਮੈਚ ਚੱਲ ਰਿਹਾ। ਬਾਕੀ ਦੇ ਮੀਡੀਆ ਜੀ ਵੀ ਦੱਸੋ ਜੀ ਕਿੰਨਵਾਂ ਮੈਚ ਚੱਲ ਰਿਹਾ। ਰੋਕ ਲਿਓ ਭਾਈ, ਭੇਜਦੇ ਨੇ ਸੁਪਰ ਜਾਂ ਸਪੈਸ਼ਲ ਐਡੀਸ਼ਨਲ, ਇਹ ਤਾਂ ਉਹਨਾਂ ਵੱਲੋਂ ਲਿਖਿਆ ਹੁੰਦਾ ਜੱਗਾ ਜੀ, ਤੇ ਈਗਲ ਇਹਨੇ ਲਿਖਾਇਆ, ਨਾਲ ਟਰਬੋ ਇਹਨੇ ਲਿਖਾਈ ਆ।
ਰੋਕ ਲਿਓ, ਰੋਕ ਲਿਓ।
ਬਾਈ ਜੀ ਆਜੋ ਆਜੋ ਇੱਧਰ ਆਜੋ ਸਾਈਡਾਂ ਦੇ ਬਾਈ, ਮਿਹਨਤ ਮਾਰੋ ਤੇਰਾ ਯਾਰ, ਟਾਈਮ ਖਿੱਚਣਾ ਯਾਰ, ਪਤਾ ਕਿ ਲੰਮੀ ਬਾਤ ਆ, ਲੰਮੀ ਲਿਸਟ ਆ। ਤਰਤਾਲੀ ਟਰੈਕਟਰ ਤਿੰਨ ਵਾਲੇ ਹਰ ਜੋ ਸਾਈਡਾਂ ਦੇ ਬਾਈ। ਇਹ ਟੈਕਨੀਕਲ ਪੁਆਇੰਟ ਜਿਹੜਾ ਇਹਨੂੰ ਪਾਇਲਟ ਨੂੰ ਪਤਾ ਹੁੰਦਾ ਵੀ ਜੇ ਮੈਂ ਧੱਕਾ ਕਰੂੰ ਨਾ ਤਾਂ ਗੱਲ ਹੱਦ ਨਾਲੋਂ ਵੱਧ ਸਕਦੀ ਆ, ਇਸ ਕਰਕੇ ਸਮਝਦਾਰੀ ਆ ਜਿਹੜੀ ਮੁੰਡੇ ਨੇ ਵਰਤੀ ਆ। ਵੀਰੇ ਜੀ ਅਗਲਾ ਚਾਰ ਵਾਲਾ ਰੈਡੀ ਕਰੋ ਟਰੈਕਟਰ ਚਾਰ ਵਾਲਾ।
ਸ੍ਰੀ ਚਮਕੌਰ ਸਾਹਿਬ ਉਨਾਹਠ ਗਿਆਰਾਂ ਬਕਸਾ, ਉਹ ਵੀ ਤੇ ਟਰੈਕਟਰ ਜਿਹੜਾ ਆਪਾਂ ਲੈ ਆਏ ਜੀ ਖੇਡ ਦੇ ਗਰਾਊਂਡ ਦੇ ਵਿੱਚ।
ਲੈ ਹੁਣ ਚਲਾ ਦਈਏ, ਰੋਕ ਲਓ ਭਾਈ।
ਭਾਈ ਗਰਾਊਂਡ ਕਲੀਅਰ ਕਰੋ ਪਹਿਲਾਂ ਵੀਰੇ, ਫੇਰ ਮੈਚ ਸ਼ੁਰੂ ਹੋਣਗੇ। ਬਾਊਂਸਰ ਭਰਾ
ਵੀ ਇੱਕ ਤਾਂ ਇੱਕ ਤਾਂ ਨੋਟ ਕਰੋ ਜਿਹੜੇ ਟਰੈਕਟਰ ਵਾਲੇ ਵੀਰੇ, ਹੁਣ ਸਾਰਿਆਂ ਨੂੰ ਕਮੇਟੀ ਦੇਖੋ ਤੁਹਾਡੇ ਸਾਹਮਣੇ ਖੜੀ ਆ। ਸਾਡਾ ਦਿਲ ਨਹੀਂ ਕਰਦਾ ਇਹ ਗੱਲਾਂ ਕਹਿਣ ਨੂੰ, ਪਰ ਜਦੋਂ ਆਰਗੇਨਾਈਜ਼ਿੰਗ ਕਮੇਟੀ ਬੋਲਦੀ ਆ ਵੀ ਇਹ ਗਰਾਊਂਡ ਦੇ ਵਿੱਚ ਅਨਡਿਸਪਲਿਨ ਆ, ਉਹਨੂੰ ਇੱਧਰ ਧਿਆਨ ਦਿਓ, ਤਿੰਨ ਤੇ ਛੱਡਣਾ ਕਲੱਚ, ਇੱਕ ਦੋ ਤਿੰਨ। ਸ਼ਾਬਾਸ਼ ਮੇਰੇ ਵੀਰੋ, ਆ ਜਾਓ ਜਿਹੜੀ ਇਹ ਹਾਲੈਂਡ ਆ ਮੇਰੇ ਵੀਰੋ, ਈਗਲ ਕਹਿੰਦੇ ਆ, ਈਗਲ ਪ੍ਰਜਾਤੀ ਕਹਿੰਦੇ ਇੱਲ ਬੜੀ ਮਸ਼ਹੂਰ ਆ। ਈਗਲ ਪ੍ਰਜਾਤੀ ਦੇ ਵਿੱਚ ਬਾਜ, ਇਹਦੇ ਵਿੱਚ ਗਿਰਝ, ਇਹਦੇ ਵਿੱਚ ਇੱਲਾਂ ਦੀ ਗੱਲ ਹੁੰਦੀ ਆ ਮੇਰੇ ਵੀਰੋ। ਤੇ ਨਾਲ ਕਹਿੰਦੇ ਐ ਕਹਿੰਦੇ ਕਹਿੰਦੇ ਮੁੰਡਾ ਲੱਕੀ ਗੋਲਡ ਸਮਿਥ ਵਾਲਿਆਂ ਦਾ ਈਗਲ ਟਰੈਕਟਰ ਚੱਲ ਰਿਹਾ, ਜੱਗਾ ਖੁਰਦ ਜੀ ਈਗਲ ਟਰੈਕਟਰ ਚੱਲ ਰਿਹਾ ਕਹਿੰਦੇ।
ਆਹ ਈਗਲ ਚੱਲਦਾ ਮੇਰੇ ਵੀਰੋ, ਈਗਲ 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 ਇਹ ਲੱਕੀ ਆ। ਆਹ ਮੁੰਡਾ ਕਹਿੰਦੇ ਇੰਸਟਾ ਤੇ ਛਾਇਆ ਹੋਇਆ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ, ਐਨ ਕਹਿੰਦੇ ਕਰਦਾ ਕਮਾਲ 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 ਕਮਾਲ। ਇਹ ਲੱਕੀ ਆ, ਖਿੱਚੋ ਨੌਜਵਾਨਾਂ, ਖਿੱਚਣਾ ਪੈਣਾ। ਆ ਬਚ ਕੇ ਮੋੜ ਤੋਂ, ਉਹ ਬਚ ਕੇ ਮੋੜ ਤੋਂ ਲੱਕੀ ਆ, ਖਿੱਚਣਾ
ਹੋ ਕਹਿੰਦੇ ਸੱਤੀ ਤੀਹ ਹਾਲੈਂਡ ਆ ਰਿਹਾ ਤਿੰਨ ਸਿਲੰਡਰਾਂ ਦੇ ਵਿੱਚ, ਜਿੱਥੇ ਕਹਿੰਦੇ ਗੱਲਾਂ ਵੱਖਰੀਆਂ ਬਣਦੀਆਂ ਜਾ ਰਹੀਆਂ ਨੇ। ਜ਼ੋਰ ਪੂਰਾ ਲੱਗਿਆ ਹੋਇਆ, ਗਰਾਊਂਡ ਦੀ ਗੱਡੀ, ਗਰਾਊਂਡ ਦਾ ਕਹਿੰਦੇ ਸਾਹਮਣੇ ਦਾਇਰਾ ਵੇਖੀਏ ਆਪਾਂ ਤੇ ਗੋਲ ਦੀ ਦਾ ਦਾਇਰਾ, ਆਲੇ ਦੁਆਲੇ ਬੰਦੇ ਆ ਦਰਸ਼ਕਾਂ ਦਾ ਇਕੱਠ ਜੁੜਿਆ ਹੋਇਆ ਮੇਰੇ ਠਾਠਾ ਮਾਰਦਾ ਇਕੱਠ
ਆ ਠਾਠਾ ਮਾਰਦਾ ਇਕੱਠ ਆ। ਦਰਸ਼ਕ ਕਹਿੰਦੇ ਸਵਾਦ ਲੈਂਦੇ ਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ, ਨਜ਼ਾਰੇ ਆਈ ਜਾਂਦੇ ਆ,
ਨਜ਼ਾਰੇ ਜਾਈ ਜਾਂਦੇ ਆ ਮੇਰੇ ਮਿੱਤਰੋ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਜੇਸੀਬੀ ਵਾਲਾ ਆ ਜਾਓ, ਜੇਸੀਬੀ ਵਾਲਾ ਆ ਜਾਓ ਵੀਰੇ।
ਬੈਂਕਣ ਵਾਲਾ, ਬੈਂਕਣ ਵਾਲਾ ਕਿੱਥੇ ਆ? ਜਿਹਨੂੰ ਅਸੀਂ ਪਿਆਰ ਨਾਲ ਬੈਂਕਣ ਵੀ ਆਖ ਦਿੰਦੇ ਆ, ਜੇਸੀਬੀ।
ਚਲੋ ਜੇਸੀਬੀ ਵਾਲਾ ਵੀਰ ਆ ਜਾਓ, ਲਾਗੇ ਆ ਜਾਓ।
ਇਹ ਪਹਿਲਾਂ ਹੀ ਆਖਣ ਡਿਆ ਵੀ ਨਹੀਂ ਚੱਲਣਾ ਟਰੈਕਟਰ ਮੇਰਾ, ਨਹੀਂ ਚੱਲਣਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਹੋ ਗਿਆ ਕੰਮ ਉਹੀ,
ਆ ਗਿਆ, ਆ ਗਿਆ ਵੀਰੇ, ਕੋਈ ਨਾ ਆ ਗਿਆ।
ਬਲੋ ਮਾਰ ਗਿਆ।
ਜੇਸੀਬੀ ਵਾਲਾ ਵੀਰ ਆ ਗਿਆ। ਤੇ ਹੁਣ ਵੀਰੇ ਸਾਰੇ ਵੀਰ ਬਾਹਰ ਜਾਣਗੇ, ਜਿਹੜੇ ਵੀ ਵੀਰ ਗਰਾਊਂਡ ਦੇ ਵਿੱਚ ਖੜੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਾਹਰ ਖੜ ਕੇ ਮੈਚ ਦੇਖ ਲਿਓ।
ਆਓ ਜੀ, ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਬਕਸਰ ਬਿੰਦਾ ਬਾਈ ਜੀ, ਜਲਦੀ ਆਪਾਂ ਟਰੈਕਟਰ ਲੈ ਆਈਏ। ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਬਕਸੇ ਦਾ ਜਿਹੜਾ ਮੁਕਾਬਲਾ ਹੋਣਾ, ਉਹ ਮੈਦਾਨ ਦੇ ਵਿੱਚ ਲੈ ਆਓ ਜੀ ਬਕਸਰ।
ਜੀ ਲੱਕੀ ਗੋਲਡਸਮਿਥ ਦਾ ਟਰੈਕਟਰ ਹੋ ਗਿਆ ਖਰਾਬ।
ਸਾਹ ਜ਼ੀਰੋ ਜ਼ੀਰੋ ਚੁਹੱਤਰ ਛੱਤੀ ਤੀਹ।
ਅੱਡ ਬਣਾਉਣੀ ਇਹਦੀ।